ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
With your support, we can raise your voice globally.
ਉਹਨਾਂ ਨੇ ਪਗੜੀ ਇਸ਼ੂ ਨੂੰ ਬਿਲਕੁਲ ਮਤਲਬ ਕਿ ਫਰਾਂਸ ਦੇ ਰਾਸ਼ਟਰਪਤੀ ਦੇ ਸਾਹਮਣੇ ਲੈ ਕੇ ਆਇਆ ਹੀ ਨਹੀਂ ਹੈ।
With your support, we can address those issues that no other media talks about.
ਜੋ ਹਾਲ ਅਕਾਲੀਆਂ ਨੇ, ਬਾਦਲ ਕਿਆਂ ਨੇ, ਇਹਨਾਂ ਨੇ ਸਿੱਖੀ ਦਾ ਤਾਂ ਬੇੜਾ ਗਰਕ ਕੀਤਾ ਹੈ।
With your support, we can bring you breaking news from around the world.
It's about consulting our allies and having a dialogue. These lessons, as I stated, was learned while working with our coalition partners.
With your support, we can educate and inform everyone about who Sikhs are and connect our youth to Sikhi.
ਜਿਹੜਾ ਕੋਈ ਮਹਾਨ ਸਿੱਖ ਹੈ, ਕਿਹੜਾ ਤੁਹਾਡਾ ਰੋਲ ਮਾਡਲ ਹੈ?
ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ।
And it's just, um, you know, representative of a, a culture that's all about peace.
Support your T V channel and help us take your voices to everyone around the world for every human rights issue.
United Sikhs ਜਥੇਬੰਦੀ ਨੇ ਫ੍ਰੈਂਚ ਅਤੇ ਯੂਰਪੀਅਨ ਕੋਰਟਸ ਦੇ ਨਾਲ-ਨਾਲ United Nations Human Rights Committee ਦਾ ਦਰਵਾਜ਼ਾ ਵੀ ਖੜਕਾਇਆ।
All of this is only possible with your generous donations. Continue your support to us and let's go further together. To donate today, please log on to our website w w w dot t v eighty-four dot t v and donate via PayPal on our website, or you can mail us your donations to T V eighty-four, thirty-six dash oh one, thirty-seventh Avenue, Long Island City, New York, one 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 zero one.
ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਆਪ- ਅਸੀਂ ਆਪਣੇ ਪ੍ਰੋਗਰਾਮ ਹੋਰ ਅੱਗੇ ਵਧਾਉਂਦੇ ਹਾਂ। ਸਾਡੇ ਦਰਸ਼ਕਾਂ ਵੱਲੋਂ ਆਈਆਂ ਈਮੇਲ ਤੇ ਮੈਸੇਜ ਨੂੰ ਪੜ੍ਹ ਕੇ। ਸਾਡੇ ਕੋਲ ਪਹਿਲੀ ਈਮੇਲ ਆਈ ਹੈ ਅਮਨਜੋਤ ਕੌਰ ਜੀ ਦੀ।
ਹਾਂਜੀ।
ਇਹਨਾਂ ਦੀ ਲਿਖਤ ਦਾ ਵਿਸ਼ਾ ਹੈ, ਕਾਂਗਰਸ ਸਮਰਥਕਾਂ ਦੀ ਬਦਸਲੂਕੀ ਭਰੀ ਬਿਆਨਬਾਜ਼ੀ ਕਾਰਨ Akal Takht ਟਵਿੱਟਰ India ਦੀ ਟ੍ਰੈਂਡਿੰਗ ਲਿਸਟ ਵਿੱਚ ਆਇਆ। ਇਹ ਲਿਖਦੇ ਹਨ, ਸਰ, ਮੈਂ ਇਹ ਜਾਣਕਾਰੀ ਦੇ ਰਹੀ ਹਾਂ, ਟੀਵੀ ਚੁਰਾਸੀ ਇਹ ਰਿਪੋਰਟ ਕਰਦਾ ਹੈ ਜਾਂ ਨਹੀਂ, ਉਹਨਾਂ ਦਾ ਆਪਣਾ ਫੈਸਲਾ ਹੈ। ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਦੀ ਵਰ੍ਹੇਗੰਢ ਤੋਂ ਪਹਿਲਾਂ ਇੱਕ ਵਾਰ ਫਿਰ ਕਾਂਗਰਸ ਅਤੇ ਗੈਰ ਸਿੱਖਾਂ ਦੀ Akal Takht ਸਾਹਿਬ ਅਤੇ ਸਿੱਖਾਂ ਖਿਲਾਫ ਨਫ਼ਰਤ ਸਾਹਮਣੇ ਆਈ ਹੈ। ਇਹਨਾਂ ਲੋਕਾਂ ਕੋਲ ਸਿੱਖਾਂ ਬਾਰੇ, ਸਿੱਖ ਇਤਿਹਾਸ ਬਾਰੇ ਅਤੇ Akal Takht ਸਾਹਿਬ ਬਾਰੇ ਕੋਈ ਜਾਣਕਾਰੀ ਨਹੀਂ ਹੈ। ਸ਼ੁੱਕਰਵਾਰ ਤੋਂ ਸ਼ੁਰੂ ਹੋ ਕੇ ਇਹਨਾਂ ਕਾਂਗਰਸ ਸਮਰਥਕਾਂ ਨੇ ਸੋਸ਼ਲ ਮੀਡੀਆ, ਖਾਸ ਕਰਕੇ ਟਵਿੱਟਰ ਤੇ ਸਿੱਖਾਂ ਖਿਲਾਫ ਅਤੇ ਸਿੱਖਾਂ ਦੇ ਮੁਕੱਦਸ ਸਥਾਨ Akal Takht ਸਾਹਿਬ ਲਈ ਭੱਦੀ ਸ਼ਬਦਾਵਲੀ ਵਰਤੀ ਹੈ। ਸ਼ਨੀਵਾਰ ਨੂੰ ਇਸ ਦੀ ਸਿਖਰ ਉਦੋਂ ਹੋਈ ਜਦ ਇਹਨਾਂ ਨੇ Akal Takht ਸਾਹਿਬ ਬਾਰੇ ਵਰਤੇ ਜਾ ਰਹੇ ਭੱਦੇ ਸ਼ਬਦਾਂ ਕਾਰਨ Akal Takht ਸਾਹਿਬ ਟਵਿੱਟਰ India ਤੇ ਟ੍ਰੈਂਡ ਕੀਤਾ। ਹੁਣ ਵੀ ਜਦ ਮੈਂ ਇਹ ਲਿਖਤ ਲਿਖ ਰਹੀ ਹਾਂ, ਇਹਨਾਂ ਦਾ ਇਹ ਕੰਮ ਜਾਰੀ ਹੈ। ਫਿਰ ਇਹ ਪਾਰਟੀ ਆਪਣੇ ਆਪ ਨੂੰ ਧਰਮ ਨਿਰਪੱਖ ਅਤੇ ਘੱਟ ਗਿਣਤੀਆਂ ਦੇ ਰੱਖਿਅਕ ਵਜੋਂ ਪੇਸ਼ ਕਰਦੀ ਹੈ ਤੇ ਇਹ ਦਾਅਵਾ ਕਰਦੀ ਹੈ ਕਿ ਉਹਨਾਂ ਨੇ ਸਿੱਖਾਂ ਕੋਲੋਂ ਮਾਫੀ ਮੰਗ ਲਈ ਹੈ ਤੇ ਉਹ ਕਦੇ ਵੀ ਸਿੱਖ ਵਿਰੋਧੀ ਨਹੀਂ ਸਨ। ਇਸ ਦੀ ਸ਼ੁਰੂਆਤ ਉਦੋਂ ਹੋਈ ਜਦ ਇੱਕ ਪੱਤਰਕਾਰ ਹਰਤੋਸ਼ ਸਿੰਘ ਬੱਲ ਨੇ ਟਵੀਟ ਕਰਕੇ ਰਾਹੁਲ ਗਾਂਧੀ ਨੂੰ ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਲਈ Akal Takht ਸਾਹਿਬ ਤੇ ਹਾਜ਼ਰ ਹੋ ਕੇ ਕੌਮ ਤੋਂ ਮਾਫੀ ਮੰਗਣ ਲਈ ਕਿਹਾ। ਬਸ ਇਹ ਲਿਖਣ ਦੀ ਦੇਰ ਸੀ ਕਿ ਉਹਨਾਂ ਦੇ ਸੋਸ਼ਲ ਮੀਡੀਆ ਸੈੱਲ ਨੇ ਸਿੱਖਾਂ ਅਤੇ Akal Takht ਸਾਹਿਬ ਖਿਲਾਫ ਸੋਸ਼ਲ ਮੀਡੀਆ ਤੇ ਜੰਗ ਛੇੜ ਦਿੱਤੀ। ਇੱਕ ਪੱਤਰਕਾਰ ਦੇ ਟਵੀਟ ਤੇ ਇੱਕ ਬੰਦੇ ਰਾਹੁਲ ਗਾਂਧੀ ਖਾਤਰ ਸਾਰੀ ਸਿੱਖ ਕੌਮ ਨੂੰ ਭੰਡਣਾ ਸ਼ੁਰੂ ਕਰ ਦਿੱਤਾ। ਇਹ ਨਹੀਂ ਸੀ ਕਿ ਕਿਸੇ ਸਿੱਖ ਜਥੇਬੰਦੀ ਜਾਂ Akal Takht ਸਾਹਿਬ ਨੇ ਰਾਹੁਲ ਗਾਂਧੀ ਤੋਂ ਮਾਫੀ ਦੀ ਮੰਗ ਕੀਤੀ ਸੀ। ਜੇ ਇਹ ਕੋਈ ਇਵੇਂ ਹੀ ਕਿਸੇ ਨੇ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਹੁੰਦਾ ਤਾਂ ਬਾਕੀ ਟਵਿੱਟਰ ਦੀ ਬਕਵਾਸ ਦੀ ਤਰ੍ਹਾਂ ਇਸ ਨੂੰ ਵੀ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਸੀ, ਪਰ ਇਹ ਹੈਰਾਨ ਕਰ ਦੇਣ ਵਾਲਾ ਹੈ। ਇਹਨਾਂ ਟਵੀਟਸ ਵਿੱਚ ਸੁਪਰੀਮ ਕੋਰਟ ਦੇ ਵਕੀਲ ਸੰਜੇ ਹੇਗੜੇ, ਪੱਤਰਕਾਰ ਅਤੇ ਲਿਖਾਰੀ ਸੁਜਾਤਾ ਅਨੰਦਨ, I N C I T cell ਦੀ ਮੁਖੀ ਰੋਸ਼ਨ ਜੋਨ, ਜੋਨ ਦਿਆਲ ਅਤੇ ਹੋਰ ਕਈਆਂ ਦੇ ਨਾਮ ਸ਼ਾਮਲ ਹਨ, ਜਿਨ੍ਹਾਂ ਵਿੱਚ ਸਾਬਕਾ ਆਈ ਏ ਐਫ, ਨੇਵੀ ਕਰਮਚਾਰੀ ਅਤੇ ਫੌਜੀ ਹਨ, ਜਿਨ੍ਹਾਂ ਨੇ Akal Takht ਸਾਹਿਬ ਅਤੇ ਸਿੱਖਾਂ ਦਾ ਮਜ਼ਾਕ ਬਣਾਇਆ। ਇਹਨਾਂ ਨਾਲ ਇੱਕ ਸਾਬਕਾ ਸਿੱਖ ਫੌਜੀ ਵੀ ਸ਼ਾਮਲ ਸੀ। ਇਹ ਕੋਈ ਐਵੇਂ ਅਣਗੌਲਿਆਂ ਕਰਨ ਵਾਲੀ ਗੱਲ ਨਹੀਂ ਹੈ। ਸਿੱਧਾ ਸਿੱਧਾ ਸਿੱਖਾਂ ਨੂੰ ਅੱਤਵਾਦੀ ਕਿਹਾ ਅਤੇ Akal Takht ਸਾਹਿਬ ਨੂੰ ਅੱਤਵਾਦੀਆਂ ਦਾ ਅੱਡਾ। Akal Takht ਸਾਹਿਬ ਨੂੰ ਇੱਕ ਜਾਅਲੀ ਅਦਾਰਾ ਦੱਸਿਆ ਕਿ ਕਿਹੜਾ ਸਿੱਖ Akal Takht ਸਾਹਿਬ ਨੂੰ ਸਮਰਪਿਤ ਹੈ? ਕੋਈ ਵੀ ਨਹੀਂ। Akal Takht ਸਾਹਿਬ ਆਪਣਾ ਵਜੂਦ ਗਵਾ ਚੁੱਕਾ ਹੈ। ਇੱਥੋਂ ਤੱਕ ਕਿ Akal Takht ਸਾਹਿਬ ਨੂੰ ਭਾਰਤ ਅਤੇ ਹਿੰਦੂਆਂ ਕੋਲੋਂ ਮੁਆਫੀ ਮੰਗਣੀ ਚਾਹੀਦੀ ਹੈ ਕਿ ਸਿੱਖਾਂ ਨੇ ਪ੍ਰਧਾਨ ਮੰਤਰੀ ਦਾ ਕਤਲ ਕੀਤਾ ਅਤੇ ਹਿੰਦੂਆਂ ਨੂੰ ਮਾਰਨ ਵਾਲੇ ਸਿੱਖਾਂ ਸਿੱਖ ਅੱਤਵਾਦੀਆਂ ਨੂੰ ਸਪੋਰਟ ਕੀਤੀ ਜਾਂਦੀ ਹੈ ਅਤੇ ਹੋਰ ਬਹੁਤ ਕੁਝ ਕਿਹਾ ਗਿਆ। ਸੁਪਰੀਮ ਕੋਰਟ ਦੇ ਵਕੀਲ ਅਤੇ ਕਾਂਗਰਸ ਦੇ ਅਣ ਐਲਾਨੇ ਸਪੋਕਸਮੈਨ ਸੰਜੇ ਹੇਗੜੇ ਨੇ ਸਾਰੇ ਨਿਊਜ਼ ਚੈਨਲਜ਼ ਤੇ ਸਿੱਖਾਂ ਨੂੰ ਇੰਦਰਾ ਗਾਂਧੀ ਦਾ ਕਾਤਲ ਦੱਸਿਆ ਅਤੇ ਪੁੱਛਿਆ ਕਿ ਕੀ ਕਦੇ ਸਿੱਖਾਂ ਨੇ ਅੱਤਵਾਦ ਅਤੇ ਪ੍ਰਧਾਨ ਮੰਤਰੀ ਨੂੰ ਮਾਰਨ ਲਈ ਮਾਫੀ ਮੰਗੀ ਹੈ? ਤੇ ਕਾਂਗਰਸ ਪਾਰਟੀ ਆਪਣੇ ਆਪ ਨੂੰ ਧਰਮ ਨਿਰਪੱਖ, ਸਹਿਣਸ਼ੀਲ ਦੱਸਦੀ ਹੈ। ਇਹਨਾਂ ਨੇ ਸਿੱਖਾਂ ਬਾਰੇ ਉਹੀ ਗੱਲਾਂ ਕੀਤੀਆਂ ਜੋ ਬੀਜੇਪੀ ਵਾਲੇ ਮੁਸਲਮਾਨਾਂ ਬਾਰੇ ਕਰਦੇ ਹਨ। ਮੈਂ ਇਹਨਾਂ ਕਾਂਗਰਸੀ ਸਮਰਥਕਾਂ, ਕਾਂਗਰਸ ਪੱਖੀ ਲੇਖਕਾਂ, ਪੱਤਰਕਾਰਾਂ ਤੇ ਕਹਿਣ ਨੂੰ ਹਿਊਮਨ ਰਾਈਟਸ ਐਕਟਿਵਿਸਟ ਦੇ ਨਫ਼ਰਤ ਭਰੇ ਟਵੀਟਸ ਦੇ ਕਰੀਬ ਤਿੰਨ ਸੌ ਸਕਰੀਨਸ਼ਾਟਸ ਲਏ ਹਨ ਸਿਰਫ ਦੋ ਦਿਨਾਂ ਵਿੱਚ। ਜ਼ਿਆਦਾ ਹੋਣ ਕਰਕੇ ਮੈਂ ਸਾਰੇ ਸਾਂਝੇ ਨਹੀਂ ਕਰ ਸਕਦੀ, ਪਰ ਕੁਝ ਤੁਹਾਨੂੰ ਭੇਜ ਰਹੀ ਹਾਂ ਤਾਂ ਤੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਟਵਿੱਟਰ India ਤੇ ਸਿੱਖਾਂ ਖਿਲਾਫ ਕੀ ਚੱਲ ਰਿਹਾ ਹੈ।
ਇਹਨਾਂ ਵਿੱਚੋਂ ਕੁਝ ਕਾਂਗਰਸ ਸੋਸ਼ਲ ਮੀਡੀਆ ਸੈੱਲ ਦੇ ਮੈਂਬਰ ਹਨ ਅਤੇ ਕੁਝ ਟੀਵੀ ਚੈਨਲਾਂ ਲਈ ਕਾਂਗਰਸ ਦੇ ਬੁਲਾਰੇ ਹਨ। ਮੈਂ ਉਹਨਾਂ ਦੀਆਂ ਆਈਡੀਜ਼ ਵੀ ਦੇ ਰਹੀ ਹਾਂ। ਜਦੋਂ ਸਿੱਖਾਂ ਨੇ ਇਹਨਾਂ ਦਾ ਜਵਾਬ ਦਿੱਤਾ ਤਾਂ ਇਹਨਾਂ ਨੇ ਸਿੱਖਾਂ ਖਿਲਾਫ ਹੋਰ ਵੀ ਊਲ ਜਲੂਲ ਬੋਲਿਆ। ਆਪਰੇਸ਼ਨ ਬਲੂ ਸਟਾਰ ਸਮੇਂ ਫੌਜ ਵਿੱਚੋਂ ਸਿੱਖ ਫੌਜੀਆਂ ਦੀ ਵਿਰੋਧਤਾ ਦਾ ਹਵਾਲਾ ਦਿੰਦਿਆਂ ਸਾਰੇ ਸਿੱਖਾਂ ਨੂੰ ਅੱਤਵਾਦੀ ਕਿਹਾ ਅਤੇ ਮਜ਼ਾਕ ਬਣਾਇਆ ਗਿਆ। ਕਾਂਗਰਸ ਪੱਖੀ ਲੇਖਕ ਅਤੇ ਪੱਤਰਕਾਰ ਸੁਜਾਤਾ ਆਨੰਦਨ ਨੇ ਲਿਖਿਆ ਹੈ ਕਿ Akal Takht ਨੇ ਭਿੰਡਰਾਂ ਵਾਲੇ ਨੂੰ ਦੰਗੇ ਕਰਨ ਦੀ ਖੁੱਲ੍ਹ ਦਿੱਤੀ ਅਤੇ ਪ੍ਰਧਾਨ ਮੰਤਰੀ ਦੇ ਕਤਲ ਲਈ Akal Takht ਨੂੰ ਮਾਫੀ ਮੰਗਣੀ ਚਾਹੀਦੀ ਹੈ। ਉਂਝ ਇਹ ਫਿਰਕਾ ਪ੍ਰਸਤੀ ਦੇ ਖਿਲਾਫ ਅਤੇ ਘੱਟ ਗਿਣਤੀਆਂ ਦੇ ਹੱਕ ਵਿੱਚ ਲਿਖਦੀ ਹੈ, ਪਰ ਸਿੱਖਾਂ ਬਾਰੇ ਪਤਾ ਨਹੀਂ ਇਸ ਨੂੰ ਕੀ ਹੋ ਜਾਂਦਾ ਹੈ। ਇਹਨਾਂ ਲੋਕਾਂ ਦਾ ਹੋਰ ਸੈਂਕੜੇ ਕਾਂਗਰਸ ਸਮਰਥਕਾਂ ਨੇ ਸਾਥ ਦਿੱਤਾ ਅਤੇ ਸਿੱਖਾਂ ਨੂੰ ਰੱਜ ਕੇ ਭੰਡਿਆ, Akal Takht ਸਾਹਿਬ ਦਾ ਨਿਰਾਦਰ ਕੀਤਾ, ਅੱਤਵਾਦ ਦਾ ਅੱਡਾ ਕਿਹਾ, ਸਿੱਖਾਂ ਨੂੰ ਭਾਰਤ ਦੀ ਅਖੰਡਤਾ ਲਈ ਖਤਰਾ ਦੱਸਿਆ। ਇਹ ਦੇਖਣ ਤੋਂ ਸਾਫ਼ ਪਤਾ ਲੱਗਦਾ ਹੈ ਕਿ ਇਹਨਾਂ ਕਾਂਗਰਸੀਆਂ ਨੂੰ ਹੁਣ ਤੱਕ ਵੀ ਆਪਣੇ ਕੀਤੇ ਤੇ ਪਛਤਾਵਾ ਜਾਂ ਦੁੱਖ ਨਹੀਂ ਹੈ। ਸਿੱਖਾਂ ਦਾ ਵਿਰੋਧ ਖਾਸ ਕਰਕੇ ਮਹਾਰਾਸ਼ਟਰ ਅਤੇ ਬੰਗਾਲ ਦੇ ਬ੍ਰਾਹਮਣਾਂ ਵੱਲੋਂ ਕੀਤਾ ਗਿਆ ਤੇ ਕੁਝ ਸਾਊਥ ਇੰਡੀਅਨ ਵੀ ਇਸ ਵਿੱਚ ਸ਼ਾਮਿਲ ਹਨ। ਮੈਂ ਹੈਰਾਨ ਹਾਂ ਕਿ ਕਿਵੇਂ ਕਈ ਈਸਾਈ ਵੀ ਸਿੱਖਾਂ ਦੇ ਖਿਲਾਫ ਜ਼ਹਿਰ ਉਗਲ ਰਹੇ ਹਨ। ਈਸਾਈਆਂ ਦੀ ਸਾਡੇ ਪ੍ਰਤੀ ਇਸ ਬਾਰੇ ਕਦੀ ਫਿਰ ਇਸ ਬਾਰੇ ਪ੍ਰਤੀ ਨਫ਼ਰਤ ਦਾ ਕੀ ਕਾਰਨ ਹੈ? ਹੋ ਸਕਦਾ ਹੈ ਇਸ ਬਾਰੇ ਕਦੀ ਫਿਰ ਚਰਚਾ ਕਰਾਂਗੇ। ਦੋ ਕੁ ਹਫ਼ਤੇ ਪਹਿਲਾਂ ਆਰ ਐਸ ਐਸ ਨੇ ਸਿੱਖਾਂ ਦਾ ਮਜ਼ਾਕ ਉਡਾਇਆ ਤੇ ਕਿਹਾ ਕਿ ਜਿਹੜੇ ਸਿੱਖ ਆਪਣੇ ਆਪ ਨੂੰ ਹਿੰਦੂ ਨਹੀਂ ਮੰਨਦੇ, ਉਹ ਭਾਰਤ ਵਿਰੋਧੀ ਅਤੇ ਅੱਤਵਾਦੀ ਹਨ, ਜਿਨ੍ਹਾਂ ਨੂੰ ਜਾਨੋਂ ਮਾਰ ਦੇਣਾ ਚਾਹੀਦਾ ਹੈ। ਇਹਨਾਂ ਵੱਲੋਂ ਜਾਲੀ ਇਤਿਹਾਸਕ ਤੱਥ, ਫੋਟੋਆਂ ਪੇਸ਼ ਕੀਤੀਆਂ ਗਈਆਂ ਇਹ ਦੱਸਣ ਲਈ ਕਿ ਗੁਰੂ ਸਾਹਿਬ ਮਾਤਾ ਦੇ ਭਗਤ ਸਨ। ਇੱਕ ਸਾਊਥ ਇੰਡੀਅਨ ਨੇ ਤਾਂ ਗੁਰੂ ਸਾਹਿਬਾਨਾਂ ਬਾਰੇ ਅਪਸ਼ਬਦ ਵਰਤੇ। ਸੋਸ਼ਲ ਮੀਡੀਆ ਤੇ ਇਹ ਸਾਊਥ ਇੰਡੀਅਨ ਸਿੱਖਾਂ ਨੂੰ ਬੁਰੀ ਤਰ੍ਹਾਂ ਲੜਾਉਂਦੇ ਹਨ। ਘੱਟੋ ਘੱਟ ਇਹ ਕਾਂਗਰਸੀਆਂ ਦੇ ਟਵੀਟਸ ਵਾਂਗ ਟ੍ਰੈਂਡ ਨਹੀਂ ਹੋਇਆ। ਮੈਂ ਇਹ ਸਪਸ਼ਟਤਾ ਨਾਲ ਕਹਿ ਸਕਦੀ ਹਾਂ ਕਿ ਸੋਸ਼ਲ ਮੀਡੀਆ ਤੇ ਸਿੱਖਾਂ ਖਿਲਾਫ ਨਫ਼ਰਤ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਫਿਰ ਵੀ ਜੂਨ ਚੁਰਾਸੀ ਦੇ ਘੱਲੂਘਾਰੇ ਤੋਂ ਪਹਿਲਾਂ Akal Takht ਦਾ ਇਵੇਂ ਟ੍ਰੈਂਡ ਕਰਨਾ ਠੀਕ ਨਹੀਂ ਹੈ। ਮੈਨੂੰ ਸਮਝ ਨਹੀਂ ਆਉਂਦਾ ਕਿ ਉਹ ਕਿਵੇਂ ਦੇ ਸਿੱਖ ਹੋਣਗੇ ਜਿਹੜੇ ਕਾਂਗਰਸ ਅਤੇ ਇਸ ਸੋਚ ਦੀ ਸਪੋਰਟ ਕਰਦੇ ਹਨ। ਹੱਕ ਸੱਚ ਦੀ ਲੜਾਈ ਵਿੱਚ ਆਪਣੇ ਭਰਾਵਾਂ ਨਾਲ ਇਕਜੁੱਟ ਹੋਣ ਦੀ ਥਾਂ, ਕੌਮੀ ਕਾਰ ਖਾਤਰ ਲੜਨ ਦੀ ਥਾਂ ਚਾਪਲੂਸੀ ਵਿੱਚ ਲੱਗੇ ਹੋਏ ਹਨ। ਜੀ ਡਾਕਟਰ ਸਾਹਿਬ।
ਭੈਣ ਜੀ ਅਮਨਜੋਤ ਕੌਰ ਜੀ ਦਾ ਬਹੁਤ ਬਹੁਤ ਸ਼ੁਕਰੀਆ। ਮੈਂ ਸਮਝਦਾ ਵੀ ਇੰਨਾ ਕੰਮ ਕਰਨ ਲਈ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਕਿਵੇਂ ਉਹਨਾਂ ਨੇ ਦੋਨੋਂ ਹੀ ਜਿਹੜੇ ਟਵਿੱਟਰ ਟ੍ਰੈਂਡ ਸੀ, ਜਿਨ੍ਹਾਂ ਦੇ ਵਿੱਚ Akal Takht ਸਾਹਿਬ ਔਰ ਸਿੱਖਾਂ ਨਾਲ ਸੰਬੰਧਿਤ, ਔਰ ਦੂਸਰਾ ਜਿਵੇਂ ਉਹਨਾਂ ਨੇ ਆਰ ਐਸ ਐਸ ਨੇ ਸਿੱਖ ਹਿਸਟਰੀ ਨੂੰ ਡਿਸਟੋਰਟ ਕਰਕੇ ਸਿੱਖਾਂ ਦਾ ਮਜ਼ਾਕ ਉਡਾਉਣਾ ਸ਼ੁਰੂ ਕੀਤਾ, ਦੋਨਾਂ ਦਾ ਜ਼ਿਕਰ ਕੀਤਾ।
ਜੀ। ਜੀ।
ਔਰ ਹਾਲਾਂਕਿ ਇਹ ਬੜੇ ਆਪ ਨੌਲੇਜੇਬਲ ਨੇ ਭੈਣ ਜੀ, ਪਰ ਉਹਨਾਂ ਨੂੰ ਵੀ ਹੈਰਾਨੀ ਹੋਈ ਕਿ ਅੱਜ ਵੀ ਸਿੱਖਾਂ ਪ੍ਰਤੀ ਇਸ ਕਦਰ ਨਫ਼ਰਤ ਕਾਂਗਰਸ ਦੇ ਉਹਨਾਂ ਲੋਕਾਂ 'ਚ, ਔਰ ਜਿਹਦੇ 'ਚ ਉਹਨਾਂ ਨੇ ਕਿਹਾ ਵੀ ਈਸਾਈ ਵੀ ਸ਼ਾਮਲ ਨੇ, ਔਰ ਜਿਹੜੇ ਉਹਨਾਂ ਨੇ ਨਾਂ ਡ੍ਰੌਪ ਕੀਤੇ ਨੇ, ਕਿਉਂਕਿ ਮੈਂ ਬੇਸ਼ੱਕ ਕਦੀ ਕਦਾਈ ਮੈਂ ਟਵਿੱਟਰ ਮੋਨੀਟਰ ਕਰਦੇ ਹਾਂ ਕਰਦੇ ਹਾਂ, ਪਰ ਮੈਂ ਸੋਸ਼ਲ ਮੀਡੀਆ ਤੇ ਬਹੁਤਾ ਵਕਤ ਨਹੀਂ ਦਿੰਦਾ, ਕਿਉਂਕਿ ਬਹੁਤ ਵਾਰੀ ਸੀਰੀਅਸ ਡਿਸਕਸ਼ਨ ਦੀ ਥਾਂ ਤੇ ਬਹੁਤ ਕੁਛ ਅੱਜ ਕੱਲ੍ਹ ਮੈਨੀਪੂਲੇਟਿਵ ਹੈ ਜਾਂ ਮੈਨੀਪੂਲੇਟਡ ਹੈ।
ਜੀ
ਔਰ ਇਹਨਾਂ ਨੇ ਆਰ ਐਸ ਐਸ ਨੇ, ਹੁਣ ਕਾਂਗਰਸ ਨੇ ਵੀ ਕਾਫੀ ਇਨਵੈਸਟਮੈਂਟ ਕੀਤੀ ਹੈ, ਆਪਣੇ ਬੰਦੇ ਬਿਠਾਏ ਹੋਏ ਨੇ ਇਸ ਕੰਮ ਲਈ, ਬਾਦਲ ਅਕਾਲੀ ਵੀ ਇਹਦੇ ਵਿੱਚ ਐਕਟਿਵ ਹੋਏ ਨੇ। ਸੋ ਇਹ ਬਹੁਤ ਸਾਰੀ ਜਿਹੜੀ ਹੈ ਉਹ ਪੈਸਿਆਂ ਦੀ ਲੜਾਈ ਰਹਿ ਗਈ, ਕਿਉਂਕਿ ਹਰ ਇੱਕ ਦੀ ਬ੍ਰੈਡ ਬਟਰ ਇਹਦੇ ਚੋਂ ਆਉਂਦੀ ਹੈ ਵੀ ਉਹਨਾਂ ਨੇ ਕੀ ਲਿਖਣਾ।
ਜੀ।
ਪਰ ਜਿਵੇਂ ਉਹਨਾਂ ਨੇ ਗੱਲ ਸ਼ੁਰੂ ਕੀਤੀ ਔਰ ਜਿਵੇਂ ਤੁਸੀਂ ਟਾਈਮਿੰਗ ਦੇਖਦੇ ਹੋ ਕਿ ਵੀ ਮਈ ਦਾ ਮਹੀਨਾ ਜਿਹੜਾ ਹੈ ਆਲਮੋਸਟ ਅੱਧਾ ਗੁਜ਼ਰ ਗਿਆ ਤੇ ਜੂਨ ਦਾ ਘੱਲੂਘਾਰੇ ਦਾ ਸ਼ੁਰੂ ਹੋਣ ਵਾਲਾ ਹੈ, ਔਰ ਉਸ ਤੋਂ ਪਹਿਲਾਂ ਕਿਵੇਂ ਇਸ ਮਾਹੌਲ ਨੂੰ ਬਣਾਇਆ ਗਿਆ। ਔਰ ਇਸ ਸਾਰੇ ਦੌਰਾਨ ਨੇ ਠੀਕ ਕਿਹਾ ਕਿ ਭਾਈ ਨਾ ਕਿਸੇ ਸਿੱਖ ਜਥੇਬੰਦੀ ਨੇ ਇਹ ਕਿਹਾ ਕਿ ਆ ਕੇ ਰਾਹੁਲ ਗਾਂਧੀ ਮਾਫੀ ਮੰਗੇ, ਨਾ ਕਿਸੇ ਹੋਰ Akal Takht ਤੋਂ ਕਿਹਾ ਗਿਆ।
ਜੀ,
ਇੱਕ ਪੱਤਰਕਾਰ ਹੈ ਹਰਤੋਸ਼ ਸਿੰਘ ਬੱਲ, ਹਾਲਾਂਕਿ ਇਹ ਬੜਾ ਇਹ ਵੀ ਨੈਸ਼ਨਲਿਸਟ ਹੈ ਲੇਕਿਨ ਇਮਾਨਦਾਰ ਜਰਨਲਿਸਟ ਹੈ। ਸੋ ਉਹਨੇ ਆਪਣਾ ਵਿਚਾਰ ਦਿੱਤਾ ਹਰਤੋਸ਼ ਸਿੰਘ ਬੱਲ ਨੇ ਕਿ ਭਾਈ ਜੇ ਕਾਂਗਰਸ ਸਿੱਖਾਂ ਦੇ ਨਾਲ ਜਿਹੜਾ ਉਹ ਸੰਬੰਧ ਜੋੜਨਾ ਚਾਹੁੰਦੀ ਹੈ ਤੇ ਪਹਿਲਾਂ ਤਾਂ ਇਹੀ ਹੈ ਕਿ ਵੀ ਰਾਹੁਲ ਗਾਂਧੀ ਆ ਕੇ ਮਾਫੀ ਮੰਗੇ Akal Takht ਤੇ ਕਿ ਜੋ ਜੂਨ ਚੁਰਾਸੀ ਦੇ ਘੱਲੂਘਾਰੇ ਨੇ ਉਹ ਟ੍ਰੈਂਡ ਸ਼ੁਰੂ ਕੀਤਾ। ਅਦਰਵਾਈਜ਼ ਇਹ ਤਾਂ ਸੀ ਵੀ Punjab 'ਚ ਤਾਂ ਚਲੋ ਸਿੱਖ ਅੱਧੇ ਅਕਾਲੀ ਦਲ ਨਾਲ ਸੀ, ਅੱਧੇ ਕਾਂਗਰਸ ਨਾਲ ਚਲੇ ਜਾਂਦੇ ਸੀ, ਲੇਕਿਨ Punjab ਤੋਂ ਬਾਹਰ ਭਾਰਤ ਭਰ ਦੇ ਵਿੱਚ ਸਿੱਖ ਤਾਂ ਕਾਂਗਰਸ ਦੇ ਹੀ ਹਮਾਇਤੀ ਸੀ, ਕਿਉਂਕਿ ਸੈਕੂਲਰ ਪਾਰਟੀ ਵੀ ਸਮਝਦੇ ਸੀ ਨਾ ਉਹ ਜਨਸੰਘ ਨਾਲ ਜਾਣਾ ਚਾਹੁੰਦੇ ਸੀ, ਕਮਿਊਨਿਸਟਾਂ ਨਾਲ ਜਾਂਦੇ ਨਹੀਂ ਸੀ।
ਜੀ,
ਸੋ ਇਹ ਜਿਹੜੀ ਸ਼ੁਰੂਆਤ ਹੋਈ ਹੈ ਤਾਂ ਜੂਨ ਚੁਰਾਸੀ ਨੇ ਹੀ ਫਾਈਨਲੀ ਜਿਹੜੀ ਹੈ ਕਾਂਗਰਸ ਪ੍ਰਤੀ ਨਫ਼ਰਤ ਲਿਆਂਦੀ, ਔਰ ਫਿਰ ਹਿੰਦੂਤਵੀਆਂ ਦਾ ਵੀ ਸਾਰਾ ਐਂਗਲ ਦੇਖ ਲਿਆ।
ਜੀ।
ਸੋ ਉਹਨਾਂ ਨੇ ਇਹ ਕਿਹਾ ਕਿ ਵੀ ਇਹ ਇੰਨਾ ਕਿ ਵੀ ਸ਼ੁੱਕਰਵਾਰ ਇਹ ਟ੍ਰੈਂਡ ਸ਼ੁਰੂ ਹੋ ਜੋਈ ਹਰਤੋਸ਼ ਸਿੰਘ ਬੱਲ ਦੀ ਇਹ ਸਟੇਟਮੈਂਟ ਆਈ ਔਰ ਉਹਨਾਂ ਨੇ ਇੱਕਦਮ ਟ੍ਰੈਂਡ ਕਰਨਾ ਸ਼ੁਰੂ ਕੀਤਾ। ਔਰ ਇਹ ਟ੍ਰੈਂਡ ਹੁੰਦਾ ਹੈ ਕਿ ਵੀ ਫਿਰ ਕਿੰਨੇ ਉਹਦੇ ਤੇ ਪੋਸਟ ਪਾ ਰਹੇ ਨੇ ਇੱਕਦਮ ਕਿਵੇਂ ਉਹ ਉਹਨਾਂ ਨੇ ਕਿਹਾ ਵੀ ਸ਼ਨੀਵਾਰ ਤੱਕ ਸਿਖਰ ਤੇ ਉਹ ਪਹੁੰਚ ਗਿਆ, ਔਰ ਉਹਨਾਂ ਨੇ ਕਨਕਲੂਜਨ ਦੇ ਵਿੱਚ ਵੀ ਕਿਹਾ ਵੀ ਤਿੰਨ ਸੌ ਸਕਰੀਨਸ਼ਾਟ ਤਾਂ ਉਹਨਾਂ ਨੇ ਲਏ ਨੇ ਔਰ ਉਹਨਾਂ ਦੀਆਂ ਆਈਡੀਜ਼ ਵੀ ਉਹਨਾਂ ਦੇ ਕੋਲ ਨੇ। ਸੋ ਇਹ ਤੋਂ ਤੁਸੀਂ ਅੰਦਾਜ਼ਾ ਲਾਓ ਕਿ ਕਿਸ ਕਦਰ ਨਫ਼ਰਤ ਦੀ ਗੱਲ ਜਿਹੜੀ ਹੈ ਅੱਜ ਵੀ ਬੱਤੀ ਤੇਤੀ ਸਾਲ ਬਾਅਦ ਸਾਡਾ Akal Takht ਢਾਇਆ, ਨਵੰਬਰ ਚੁਰਾਸੀ ਹੋਇਆ, ਜਨਰੇਸ਼ਨ ਮਾਰ ਦਿੱਤੀ, ਲੇਕਿਨ ਉਹ ਲੋਕ ਉੱਥੇ ਹੀ ਖੜੇ ਨੇ। ਔਰ ਜਿਹੜੇ ਉਹਨਾਂ ਨੇ ਨਾਂ ਡ੍ਰੌਪ ਕੀਤੇ ਹੈ ਕਿ ਵੀ ਜਿਵੇਂ ਸੁਪਰੀਮ ਕੋਰਟ 'ਚ ਜਿਹੜਾ ਪ੍ਰੋਮੀਨੈਂਟ ਔਰ ਅਨਐਲਾਨੀਆ ਇਹਨਾਂ ਦਾ ਸਪੋਕਸਮੈਨ ਵੀ ਹੈ ਕਾਂਗਰਸ ਦਾ ਹੇਗੜੇ ਔਰ ਸੁਜਾਤਾ ਆਨੰਦਨ।
ਜੀ। ਜੀ।
ਹੁਣ ਅਦਰਵਾਈਜ਼ ਸੁਜਾਤਾ ਆਨੰਦਨ ਨੂੰ ਜਾਣਿਆ ਜਾਂਦਾ ਹੈ ਕਿ ਜੀ ਇਹ ਫਿਰਕੂ ਜਾਂ ਕਮਿਊਨਲ ਨਹੀਂ ਹੈ। ਲੇਕਿਨ ਜਿਵੇਂ ਇਹਨਾਂ ਨੇ ਸੁਜਾਤਾ ਨੰਦਨ ਬਾਰੇ ਵੀ ਇਹ ਕਿਹਾ ਕਿ ਵੀ ਕਿਵੇਂ ਉਹਨੇ ਕਿਹਾ ਕਿ ਭਾਈ ਇਹ ਸਿੱਖਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, Akal Takht ਨੂੰ ਮੰਗਣੀ ਚਾਹੀਦੀ ਹੈ, ਕਿ ਇੰਦਰਾ ਗਾਂਧੀ ਦਾ ਸਿੱਖਾਂ ਨੇ ਕਤਲ ਕੀਤਾ, ਕਿ ਉਹਨੇ ਪੁੱਛਿਆ ਹਿਗੜੇ ਨੇ ਜੀ ਕੀ ਸਿੱਖਾਂ ਨੇ ਮਾਫੀ ਮੰਗ ਲਈ ਹੈ? ਔਰ ਉਹਨਾਂ ਨੇ ਬਿਲਕੁਲ ਠੀਕ ਕਿਹਾ ਕਿ ਜਿਵੇਂ ਕਿ ਕਾਂਗਰਸ ਦੇ ਇਸ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਇਹ ਟ੍ਰੈਂਡ ਕਰਨ ਵਾਲਾ ਉਹਨਾਂ ਦਾ ਸਾਰਾ ਲਾਣਾ ਸੀ ਸੋਸ਼ਲ ਮੀਡੀਆ ਟੀਮ, ਉਹਨਾਂ ਨੇ ਸਿੱਖਾਂ ਬਾਰੇ ਉਹ ਕੁਝ ਕਿਹਾ ਜੋ ਕੁਝ ਬੀਜੇਪੀ ਵਾਲੇ ਮੁਸਲਮਾਨਾਂ ਬਾਰੇ ਕਹਿੰਦੇ ਨੇ। ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਨਫ਼ਰਤ ਦਾ ਲੈਵਲ ਇਸ ਸਾਰੇ ਤੋਂ ਬਾਅਦ ਵੀ, ਔਰ ਮੇਰਾ ਖਿਆਲ ਹੈ ਵੀ ਇਹ ਅਮਰਿੰਦਰ ਸਿੰਘ ਔਰ ਉਹਦੀ ਜਿਹੜੀ ਬਾਕੀ ਨਸਲ ਦੇ ਲੋਕ ਜਿਨ੍ਹਾਂ ਨੇ ਝੰਡਾ ਚੁੱਕਿਆ ਹੋਇਆ ਹੈ ਔਰ ਜਾ ਕੇ ਰਿਪੋਰਟ ਕਰਦੇ ਨੇ ਉਹਨਾਂ ਨੂੰ, ਇਹ ਦੇਖ ਲੈਣ ਕਿ ਭਾਈ ਕੀ ਫਰਕ ਪਿਆ, ਕਿਹੜੀ ਪਾਰਟੀ ਦਾ ਸੌਦਾ ਤੁਸੀਂ ਆ ਕੇ ਬਾਹਰ ਵੇਚ ਰਹੇ ਹੋ ਔਰ ਕਿਹੜੀ ਪਾਰਟੀ ਦੇ ਨਾਲ ਤੁਸੀਂ ਜੁੜੇ ਹੋਏ ਹੋ, ਕਿ ਬੱਤੀ ਸਾਲ ਬਾਅਦ ਪਹਿਲਾਂ ਤਾਂ ਉਹਨਾਂ ਨੇ ਉਸ ਕਿਸਮ ਦਾ ਕਾਰਾ ਕੀਤਾ, ਇਸ ਲਾਈਨ ਨੂੰ ਲਿਆ ਔਰ ਉਹਨਾਂ ਨੇ ਇਹ ਕਿਹਾ ਵੀ ਉਹਨਾਂ ਨੇ ਸਿੱਖਾਂ ਨੂੰ ਖਤਰਾ ਦੱਸਿਆ ਭਾਰਤ ਦੀ ਜਿਹੜੀ ਹੈ ਏਕਤਾ ਅਖੰਡਤਾ ਲਈ।
ਜੀ ਜੀ
ਇੱਕ ਗੱਲ ਜ਼ਰੂਰ ਹੈਰਾਨੀ ਵਾਲੀ ਹੈ ਵੀ ਉਹਨਾਂ ਨੇ ਕਿਹਾ ਕਿ ਬੰਗਾਲ ਤੇ ਮਹਾਰਾਸ਼ਟਰ ਦੇ ਜਿਹੜੇ ਬ੍ਰਾਹਮਣ ਨੇ ਉਹ ਅੱਗੇ ਅੱਗੇ ਸੀ ਸਿੱਖਾਂ ਦੇ ਖਿਲਾਫ ਨਫ਼ਰਤ ਲਈ।
ਜੀ
ਮਹਾਰਾਸ਼ਟਰ ਦੇ ਤਾਂ ਸਮਝ ਆ ਸਕਦਾ ਕਿਉਂਕਿ ਉੱਥੇ ਵੀ ਉਹਨਾਂ ਨੂੰ ਗੁੱਸਾ ਤਾਂ ਕਈ ਵਾਰੀ ਜਿਹੜੇ ਮਹਾਰਾਸ਼ਟਰ ਦੇ ਬ੍ਰਾਹਮਣ ਨੇ ਉਹਨਾਂ ਨੂੰ ਇਹ ਵੀ ਲੱਗਦਾ ਹੈ ਵੀ ਜਿਹੜੇ ਜਿਵੇਂ ਸ਼ਿਵ ਸੈਨਾ ਜਾਂ ਦੂਜੀ ਹੈ ਉਹ ਦਲਿਤ ਨਹੀਂ, ਮਰਾਠੇ ਤਾਂ ਬੇਸਿਕਲੀ ਦਲਿਤ ਸੀ, ਉੱਥੇ ਉਹਨਾਂ ਦੀ ਪੇਸ਼ ਨਹੀਂ ਜਾਂਦੀ।
ਜੀ
ਔਰ ਬੰਗਾਲ ਦੇ ਵਿੱਚ ਜਿਹੜਾ ਇਸ ਕਿਸਮ ਦਾ ਹਿੰਦੂਤਵੀ ਟ੍ਰੈਂਡ ਹੈ, ਹਾਲਾਂਕਿ ਬੀਜੇਪੀ ਦੀਆਂ ਜੜ੍ਹਾਂ ਕੋਈ ਬੰਗਾਲ 'ਚ ਨਹੀਂ ਲੱਗੀਆਂ ਹੋਈਆਂ, ਬੰਗਾਲ 'ਚ ਕਮਿਊਨਿਸਟ ਨੇ, ਪਰ ਜੇ ਸਿੱਖਾਂ ਦੇ ਖਿਲਾਫ ਅਜੇ ਪੰਜਾਬੀ ਬ੍ਰਾਹਮਣ ਸਮਝ ਆ ਸਕਦਾ ਹੈ, ਕਸ਼ਮੀਰੀ ਬ੍ਰਾਹਮਣ ਸਮਝ ਆ ਸਕਦਾ, ਕੋਈ ਇੰਦਰਾ ਗਾਂਧੀ ਦੀ ਲੈਗੇਸੀ ਹੈ, Punjab ਦਾ ਕਾਰਨ ਇਹ ਹੈ ਕਿ ਭਾਈ ਇਹ ਤਾਂ ਆਪਣੀ ਬੋਲੀ ਤੋਂ ਹੀ ਮੁਨਕਰ ਰਹੇ ਜਾਂ ਇੱਥੇ ਸਿੱਖ ਮੈਜੋਰਿਟੀ 'ਚ ਨੇ, ਸੋ ਉਹਨਾਂ ਨੂੰ, ਲੇਕਿਨ ਬੰਗਾਲੀਆਂ ਤੇ ਮਹਾਰਾਸ਼ਟਰੀਆਂ ਦੀ ਕਿਹੜੀ ਅਸੀਂ ਲੱਤ ਤੋੜੀ ਹੋਈ ਹੈ।
ਜੀ
ਲੇਕਿਨ ਇਹ ਕਿਉਂਕਿ ਉਹਨਾਂ ਨੇ ਜ਼ਿਆਦਾ ਲਿਖਿਆ, ਇਹਨਾਂ ਨੂੰ ਇਹ ਲੱਗਾ, ਤੁਸੀਂ ਕਿਸੇ ਦੀ ਵੀ ਗੱਲ ਲੈ ਲਓ। ਔਰ ਮੈਨੂੰ ਅਕਸਰ ਜੇ ਉਹ ਕਹਿੰਦੇ ਆ, ਮੈਨੂੰ ਖਿਆਲ ਆ ਰਿਹਾ ਵੀ ਕੋਈ ਬਿੱਛੂ ਲੈਣ ਗਿਆ ਦਿੱਲੀ 'ਚ, ਉਹਨੇ ਦੇਖਿਆ ਇੱਕ ਵੱਡੇ ਸਾਈਜ਼ ਦਾ ਬਿੱਛੂ ਹੈ, ਉਹਨੇ ਕਿਹਾ ਜੀ ਇਹ ਕਿੰਨੇ ਦਾ?
ਜੀ
ਉਹਨੇ ਕਿਹਾ ਜੀ ਸੌ ਰੁਪਈਏ ਦਾ। ਇੱਕ ਛੋਟਾ ਜਿਹਾ ਸੀ, ਉਹਨੇ ਕਿਹਾ ਜੀ ਇਹ ਕਿੰਨੇ ਦਾ? ਉਹਨੇ ਕਿਹਾ ਜੀ ਸੌ ਰੁਪਈਏ ਦਾ। ਉਹ ਕਹਿੰਦਾ ਜੀ ਉਹ ਵੱਡਾ ਵੀ ਸੌ ਦਾ, ਛੋਟਾ ਵੀ ਸੌ।
ਡੰਗ ਇੱਕੋ ਹੀ,
ਉਹ ਕਹਿੰਦਾ ਕਿਸੇ ਦੀ ਪੂੰਛ ਨੂੰ ਹੱਥ ਲਾ ਕੇ ਦੇਖ, ਡੰਗ ਇੱਕੋ ਜਿਹਾ ਹੀ ਮਾਰਨਾ।
ਡੰਗ ਇੱਕੋ ਵਰਗਾ
ਸੋ ਇਹ ਮਹਾਰਾਸ਼ਟਰ ਦੇ ਨੇ, ਬੰਗਾਲ ਦੇ ਨੇ ਕਿ ਕਿਤੇ ਹੋਰ ਦੇ ਨੇ, ਕਾਂਗਰਸੀ ਨੇ ਕਿ, ਕਿਉਂਕਿ ਕਾਂਗਰਸ ਦੀ ਕਹਾਣੀ ਕਰਕੇ ਫਿਰ ਉਹਨਾਂ ਨੇ ਬਰੀਫ ਇਹ ਵੀ ਦਿੱਤਾ ਕਿ ਵੀ ਕਿਵੇਂ ਆਰਐਸਐਸ ਨੇ ਟ੍ਰੈਂਡ ਸ਼ੁਰੂ ਕੀਤਾ ਹੋਇਆ ਹੈ ਕਿ ਵੀ ਦੋ ਹਫ਼ਤੇ ਪਹਿਲਾਂ ਆਰਐਸਐਸ ਨੇ ਮਜ਼ਾਕ ਉਡਾਇਆ, ਜਾਲੀ ਫੋਟੋਆਂ ਲਾ ਕੇ ਗੁਰੂ ਸਾਹਿਬ ਨੂੰ ਦੇਵੀ ਦੇ ਭਗਤ ਦੱਸ ਰਹੇ ਨੇ, ਔਰ ਕਨਕਲੂਡ ਇਹਨਾਂ ਨੇ ਕੀਤਾ।
ਜੀ।
ਹੁਣ ਇਹ ਦੁਸ਼ਮਣ ਬਾਤ ਕਰੇ ਅਨਹੋਣੀ, ਉਹ ਤਾਂ ਕਾਂਗਰਸ ਹੋਏ ਬੀਜੇਪੀ, ਇਹ ਸਿੱਖਾਂ ਨੂੰ ਸਮਝ ਆ ਜਾਣੀ ਚਾਹੀਦੀ। ਪਰ ਪਤੇ ਦੀ ਗੱਲ ਜਿਹੜੀ ਇਹਨਾਂ ਨੇ ਅਖੀਰ 'ਚ ਪੁੱਛੀ ਹੈ ਕਿ ਉਹ ਕਿਹੋ ਜਿਹੇ ਸਿੱਖ ਨੇ ਚਾਪਲੂਸ ਕਿਸਮ ਦੇ ਜਿਹੜੇ ਕਿ ਇਹਨਾਂ ਲੋਕਾਂ ਦੀ ਹਮਾਇਤ ਕਰਦੇ ਨੇ, ਔਰ ਉਹਨਾਂ ਨੂੰ ਇਹ ਸ਼ਰਮ ਨਹੀਂ ਆਉਂਦੀ ਹੈ ਕਿ ਉਹਨਾਂ ਦਾ ਜਿਹੜਾ ਅਸਲੀ ਕੰਮ ਹੋਣਾ ਚਾਹੀਦਾ ਉਹ ਤਾਂ ਇਹ ਹੈ ਕਿ ਜਦੋਂ ਇਸ ਕਿਸਮ ਦੀ ਨਫ਼ਰਤ ਔਰ ਇਸ ਕਿਸਮ ਦਾ ਵਰਤਾਰਾ ਬਹੁ ਗਿਣਤੀ ਕਰ ਰਹੀ ਹੈ ਤੇ ਉਸ ਤੋਂ ਬਾਅਦ ਤਾਂ ਇੱਕੋ ਹੀ ਗੱਲ ਹੈ ਕਿ ਭਾਈ ਠੀਕ ਹੈ, ਸਾਡਾ ਤੁਹਾਡੇ ਨਾਲ ਗੁਜ਼ਾਰਾ ਨਹੀਂ ਤੇ ਅਸੀਂ ਹੁਣ ਜਿਹੜਾ ਆਪਣਾ ਦੇਸ਼ ਸਿਰਜਣਾ।
ਜੀ
ਸੋ ਇਹਨਾਂ ਦਾ, ਭੈਣ ਜੀ ਅਮਨਜੋਤ ਕੌਰ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਨਾਲ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਆਫਟਰ this short break.